ਪਰ ਅਸੀਂ ਇਹ ਲੰਬਾ ਸਮਾਂ ਸੰਘਰਸ਼ ਚੱਲੂਗਾ। ਆ ਲੱਗਦਾ ਨਹੀਂ ਵੀ ਇਹ ਛੇਤੀ ਮਸਲਾ ਹੱਲ ਹੋਊਗਾ, ਕਿਉਂ ਸਰਕਾਰਾਂ 'ਤੇ ਕੋਈ ਵੀ ਇਸ ਟਾਈਮ ਅਸਰ ਨਹੀਂ ਹੈਗਾ। ਔਰ ਅਸੀਂ ਹੁਣ ਸਬਜ਼ੀ ਬੀਜਣ ਦੀ ਤਿਆਰੀ ਕਰ ਰਹੇ ਹਾਂ, ਜੋ ਕਿ ਅੱਗੇ ਤੋਂ ਅਸੀਂ ਤ- ਤਾਜ਼ਾ ਤੋੜ ਕੇ ਆਪਣਾ ਬਣਾ ਕੇ ਆਪਣੇ ਹੱਥੀਂ ਖਾਵਾਂਗੇ ਜੀ। ਉਹਨਾਂ ਨੂੰ ਨਾਲ ਲਿਆ ਕੇ ਇਕੱਲੀ ਇਕੱਲੀ ਟਰਾਲੀ ਦੀ ਚੈਕਿੰਗ ਆਪ ਜੀ ਕਰ ਸਕਦੇ ਸੀ। ਬਿਲਕੁਲ ਖਾਲੀ ਹੱਥੀਂ ਆ, ਨਾ ਕੋਈ ਹਥਿਆਰ ਹੈ, ਨਾ ਕੋਈ ਬੱਚਾ ਅੱਗੇ ਕੀਤਾ ਜਾਂਦਾ, ਸਗੋਂ ਬੱਚਿਆਂ ਨੂੰ ਅੱਗੇ ਜਾਣ ਤੋਂ ਰੋਕਿਆ ਜਾਂਦਾ। ਜੋ ਸਾਡੀ ਆਗੂਆਂ ਦਾ ਹੁਕਮ ਹੁੰਦਾ, ਉਸ ਤਰੀਕੇ ਨਾਲ ਅਸੀਂ ਅੱਗੇ ਚੱਲਦੇ ਹਾਂ, ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ।
Jujhar Times ਦੇ ਨਾਲ ਮੈਂ ਮੁਹੰਮਦ ਸਲੀਮ, ਅਸੀਂ ਇਸ ਵਕਤ ਸ਼ੰਭੂ ਬਾਰਡਰ ਤੇ ਮੌਜੂਦ ਹਾਂ। ਇੱਕ ਅਜੀਬ ਨਜ਼ਾਰਾ ਜਿਹੜਾ ਸ਼ੰਭੂ ਬਾਰਡਰ ਤੇ ਦੇਖਣ ਨੂੰ ਮਿਲ ਰਿਹਾ। ਕਿਸਾਨ ਜਿਹੜੇ ਨੇ ਆਪਣੇ ਨਾਲ ਕਹੀਆਂ ਲੈ ਕੇ ਜਿਹੜੀ ਸੜਕ ਦੀ ਵਿੱਚ ਪਟੜੀ ਹੈ ਉਹਨੂੰ ਪੱਧਰ ਕਰ ਰਹੇ ਨੇ। ਗੱਲਬਾਤ ਕਰਾਂਗੇ। ਅ, ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨੇੜੇ ਤੋਂ ਹੋ ਜੀ ਵੀਰ ਜੀ। ਕੀ ਨਾਮ ਹੈ ਵੀਰ ਜੀ ਆਪਣਾ?
ਆਪਣਾ ਹਰਪ੍ਰੀਤ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਅਸੀਂ ਆਪਣਾ ਸ਼੍ਰੀ ਤਰਨਤਾਰਨ ਸਾਹਿਬ ਤੋਂ।
ਤਰਨਤਾਰਨ ਸਾਹਿਬ ਤੋਂ ਇਹ ਕਾਰਨ ਕਾਹਦੇ ਲਈ ਪੱਟ ਰਹੇ ਹੋ ਤੁਸੀਂ?
ਜੀ। ਇਹ ਜੀ ਆਪ ਜੀ ਨੂੰ ਪਤਾ ਹੈ ਜੋ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਬਣਾਏ ਨੇ, ਸੋ ਉਹਨਾਂ ਵਾਸਤੇ ਅਸੀਂ ਆਪਣੀਆਂ ਟਰਾਲੀਆਂ ਦੇ ਵਿੱਚ ਸਾਲ-ਸਾਲ ਦਾ ਰਾਸ਼ਨ ਲੈ ਕੇ ਆਏ ਹਾਂ। ਸੁੱਕੀਆਂ ਸਬਜ਼ੀਆਂ ਜੋ ਦਾਲਾਂ ਵਗੈਰਾ ਉਹ ਅਸੀਂ ਯੂਜ਼ ਕਰ ਰਹੇ, ਪਰ ਅਸੀਂ ਇਹ ਲੰਬਾ ਸਮਾਂ ਸੰਘਰਸ਼ ਚੱਲੂਗਾ। ਆ ਲੱਗਦਾ ਨਹੀਂ ਵੀ ਇਹ ਛੇਤੀ ਮਸਲਾ ਹੱਲ ਹੋਊਗਾ, ਕਿਉਂ ਸਰਕਾਰਾਂ 'ਤੇ ਕੋਈ ਵੀ ਇਸ ਟਾਈਮ ਅਸਰ ਨਹੀਂ ਹੈਗਾ। ਔਰ ਅਸੀਂ ਹੁਣ ਸਬਜ਼ੀ ਬੀਜਣ ਦੀ ਤਿਆਰੀ ਕਰ ਰਹੇ ਹਾਂ, ਜੋ ਕਿ ਅੱਗੇ ਤੋਂ ਅਸੀਂ ਤ- ਤਾਜ਼ਾ ਤੋੜ ਕੇ ਆਪਣਾ ਬਣਾ ਕੇ ਆਪਣੇ ਹੱਥੀਂ ਖਾਵਾਂਗੇ ਜੀ।
ਇੱਥੇ ਸਬਜ਼ੀ ਬੀਜੋਗੇ?
ਬਿਲਕੁਲ ਜੀ, ਬਿਲਕੁਲ
ਜੀ। ਕੀ ਲੱਗਦਾ ਕਦੋਂ ਕੁ ਤੱਕ ਇਹ ਹੱਲ ਹੋ ਜਾਊਗਾ? ਕਿਉਂਕਿ ਕਾਫੀ ਲੰਮਾ ਟਾਈਮ ਹੋ ਗਿਆ ਤੁਹਾਨੂੰ ਬੈਠੇ ਨੂੰ, ਤੇਈ ਚੌਵੀ ਦਿਨ ਦਿਨ ਦੇ ਲਗਭਗ ਹੋ ਗਏ ਨੇ।
ਇਹ ਸਾਡੀਆਂ ਹੱਕੀ ਮੰਗਾਂ ਜੀ। ਸਰਕਾਰ ਨੂੰ ਚਾਹੀਦਾ ਹੈ ਜੋ ਰਾਈਟ ਹੈ, ਸਵਾਮੀਨਾਥਨ ਦੀ ਜਿਹੜੀ ਰਿਪੋਰਟ ਇਹਨਾਂ ਤਿਆਰ ਕੀਤੀ ਉਹਨੂੰ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ। ਇਹ ਸਰਕਾਰਾਂ ਦੀ ਨਲਾਇਕੀ ਹੈ। ਸਾਡਾ ਜੋ ਇਹ ਮਸਲਾ ਦਿੱਲੀ ਦੇ ਨਾਲ, ਪਰ ਸਰਕਾਰਾਂ ਸਾਨੂੰ ਰਸਤੇ 'ਚ ਰੋਕ ਕੇ ਬੈਠੀਆਂ। ਇਹ ਰਸਤਾ ਅਸੀਂ ਕਿਸੇ ਦਾ ਰੋਕ ਨਹੀਂ ਸਕਦੇ ਤਾਂ, ਪਰ ਇਹਨਾਂ ਸਾਡਾ ਧੱਕੇ ਨਾਲ ਰਸਤਾ ਰੋਕਿਆ ਹੋਇਆ। ਅਸੀਂ ਬਿਲਕੁਲ ਰਸਤਾ ਬਲੌਕ ਨਹੀਂ ਕੀਤਾ, ਇਹ ਸਰਕਾਰਾਂ ਨੇ ਹੀ ਰਸਤਾ ਬਲੌਕ ਕੀਤਾ ਹੋਇਆ।
ਪਰਸੋਂ ਇੱਕ ਹਾਈ ਕੋਰਟ ਦੀ ਟਿੱਪਣੀ ਸੀ ਜਿਹੜੀ ਮੈਂ ਪੜ੍ਹ ਰਿਹਾ ਸੀ, ਅ, ਅਖਬਾਰ ਦੇ ਵਿੱਚ ਖਬਰ ਵੀ ਲੱਗੀ ਏ। ਉਹ ਕਹਿੰਦੇ ਜਿਹੜੇ ਕਿਸਾਨ ਨੇ ਨਾ, ਇਹ ਬੱਚਿਆਂ ਨੂੰ ਅੱਗੇ ਕਰਕੇ ਨਾ ਹਥਿਆਰਾਂ ਜਿਹੜਾ ਉਹ ਪ੍ਰਦਰਸ਼ਨ ਕਰ ਰਹੇ ਨੇ, ਕਿ ਇਹ ਜੋ ਕਿ ਸਹੀ ਨਹੀਂ ਹੈਗਾ। ਕੀ ਕਹਿਣਾ ਚਾਹੋਗੇ?
ਤੁਸੀਂ ਦੇਖ ਸਕਦੇ ਹੋ ਬਿਲਕੁਲ ਜਿਨ੍ਹਾਂ ਨੇ ਇਹੋ ਜਿਹੇ ਬਿਆਨ, ਬੇਤੁਕਾ ਬਿਆਨ ਦਿੱਤਾ, ਉਹਨਾਂ ਨੂੰ ਨਾਲ ਲਿਆ ਕੇ ਇਕੱਲੀ ਇਕੱਲੀ ਟਰਾਲੀ ਦੀ ਚੈਕਿੰਗ ਆਪ ਜੀ ਕਰ ਸਕਦੇ ਸੀ। ਬਿਲਕੁਲ ਖਾਲੀ ਹੱਥੀਂ ਆ, ਨਾ ਕੋਈ ਹਥਿਆਰ ਹੈ, ਨਾ ਕੋਈ ਬੱਚਾ ਅੱਗੇ ਕੀਤਾ ਜਾਂਦਾ, ਸਗੋਂ ਬੱਚਿਆਂ ਨੂੰ ਅੱਗੇ ਜਾਣ ਤੋਂ ਰੋਕਿਆ ਜਾਂਦਾ। ਜੋ ਸਾਡੀ ਆਗੂਆਂ ਦਾ ਹੁਕਮ ਹੁੰਦਾ, ਉਸ ਤਰੀਕੇ ਨਾਲ ਅਸੀਂ ਅੱਗੇ ਚੱਲਦੇ ਹਾਂ, ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ। ਅਸੀਂ ਤਰਨਤਾਰਨ ਸਾਹਿਬ ਤੋਂ ਸਾਰੇ ਪੰਜਾਬ 'ਚੋਂ ਚੱਲ ਕੇ ਇੱਥੇ ਆ ਗਏ, ਸੂਈ ਜਿੰਨਾ ਨੁਕਸਾਨ ਨਹੀਂ ਹੋਇਆ ਇਹ, ਪਰ ਬਾਰਡਰ 'ਤੇ ਆਣ ਕੇ ਸਰਕਾਰਾਂ ਨੇ ਸਾਡੇ ਨਾਲ ਧੱਕਾ ਕੀਤਾ। ਅਸੀਂ ਅੱਗੇ ਜਾਣਾ ਚਾਹੁੰਦੇ, ਪਰ ਸਾਡਾ ਰਸਤਾ ਨਜਾਇਜ਼ ਰੋਕਿਆ। ਪਰ ਅਸੀਂ ਇਹ ਲੰਬਾ ਸਮਾਂ ਸੰਘਰਸ਼ ਚੱਲੂਗਾ। ਆ ਲੱਗਦਾ ਨਹੀਂ ਵੀ ਇਹ ਛੇਤੀ ਮਸਲਾ ਹੱਲ ਹੋਊਗਾ, ਕਿਉਂ ਸਰਕਾਰਾਂ 'ਤੇ ਕੋਈ ਵੀ ਇਸ ਟਾਈਮ ਅਸਰ ਨਹੀਂ ਹੈਗਾ। ਔਰ ਅਸੀਂ ਹੁਣ ਸਬਜ਼ੀ ਬੀਜਣ ਦੀ ਤਿਆਰੀ ਕਰ ਰਹੇ ਹਾਂ, ਜੋ ਕਿ ਅੱਗੇ ਤੋਂ ਅਸੀਂ ਤ- ਤਾਜ਼ਾ ਤੋੜ ਕੇ ਆਪਣਾ ਬਣਾ ਕੇ ਆਪਣੇ ਹੱਥੀਂ ਖਾਵਾਂਗੇ ਜੀ।
ਉਹਨਾਂ ਨੂੰ ਨਾਲ ਲਿਆ ਕੇ ਇਕੱਲੀ ਇਕੱਲੀ ਟਰਾਲੀ ਦੀ ਚੈਕਿੰਗ ਆਪ ਜੀ ਕਰ ਸਕਦੇ ਸੀ। ਬਿਲਕੁਲ ਖਾਲੀ ਹੱਥੀਂ ਆ, ਨਾ ਕੋਈ ਹਥਿਆਰ ਹੈ, ਨਾ ਕੋਈ ਬੱਚਾ ਅੱਗੇ ਕੀਤਾ ਜਾਂਦਾ, ਸਗੋਂ ਬੱਚਿਆਂ ਨੂੰ ਅੱਗੇ ਜਾਣ ਤੋਂ ਰੋਕਿਆ ਜਾਂਦਾ। ਜੋ ਸਾਡੀ ਆਗੂਆਂ ਦਾ ਹੁਕਮ ਹੁੰਦਾ, ਉਸ ਤਰੀਕੇ ਨਾਲ ਅਸੀਂ ਅੱਗੇ ਚੱਲਦੇ ਹਾਂ, ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ।
Jujhar Times ਦੇ ਨਾਲ ਮੈਂ ਮੁਹੰਮਦ ਸਲੀਮ, ਅਸੀਂ ਇਸ ਵਕਤ ਸ਼ੰਭੂ ਬਾਰਡਰ ਤੇ ਮੌਜੂਦ ਹਾਂ। ਇੱਕ ਅਜੀਬ ਨਜ਼ਾਰਾ ਜਿਹੜਾ ਸ਼ੰਭੂ ਬਾਰਡਰ ਤੇ ਦੇਖਣ ਨੂੰ ਮਿਲ ਰਿਹਾ। ਕਿਸਾਨ ਜਿਹੜੇ ਨੇ ਆਪਣੇ ਨਾਲ ਕਹੀਆਂ ਲੈ ਕੇ ਜਿਹੜੀ ਸੜਕ ਦੀ ਵਿੱਚ ਪਟੜੀ ਹੈ ਉਹਨੂੰ ਪੱਧਰ ਕਰ ਰਹੇ ਨੇ। ਗੱਲਬਾਤ ਕਰਾਂਗੇ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨੇੜੇ ਤੋਂ ਹੋ ਜੀ ਵੀਰ ਜੀ। ਕੀ ਨਾਮ ਹੈ ਵੀਰ ਜੀ ਆਪਣਾ?
ਆਪਣਾ ਹਰਪ੍ਰੀਤ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਅਸੀਂ ਆਪਣਾ ਸ਼੍ਰੀ ਤਰਨਤਾਰਨ ਸਾਹਿਬ ਤੋਂ।
ਤਰਨਤਾਰਨ ਸਾਹਿਬ ਤੋਂ ਇਹ ਕਾਰਨ ਕਾਹਦੇ ਲਈ ਪੱਟ ਰਹੇ ਹੋ ਤੁਸੀਂ?
ਜੀ। ਇਹ ਜੀ ਆਪ ਜੀ ਨੂੰ ਪਤਾ ਹੈ ਜੋ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਬਣਾਏ ਨੇ, ਸੋ ਉਹਨਾਂ ਵਾਸਤੇ ਅਸੀਂ ਆਪਣੀਆਂ ਟਰਾਲੀਆਂ ਦੇ ਵਿੱਚ ਸਾਲ-ਸਾਲ ਦਾ ਰਾਸ਼ਨ ਲੈ ਕੇ ਆਏ ਹਾਂ। ਸੁੱਕੀਆਂ ਸਬਜ਼ੀਆਂ ਜੋ ਦਾਲਾਂ ਵਗੈਰਾ ਉਹ ਅਸੀਂ ਯੂਜ਼ ਕਰ ਰਹੇ, ਪਰ ਅਸੀਂ ਲੰਬਾ ਸਮਾਂ ਸੰਘਰਸ਼ ਚੱਲੂਗਾ। ਆ ਲੱਗਦਾ ਨਹੀਂ ਵੀ ਇਹ ਛੇਤੀ ਮਸਲਾ ਹੱਲ ਹੋਊਗਾ, ਕਿਉਂ ਸਰਕਾਰਾਂ 'ਤੇ ਕੋਈ ਵੀ ਇਸ ਟਾਈਮ ਅਸਰ ਨਹੀਂ ਹੈਗਾ। ਔਰ ਅਸੀਂ ਹੁਣ ਸਬਜ਼ੀ ਬੀਜਣ ਦੀ ਤਿਆਰੀ ਕਰ ਰਹੇ ਹਾਂ, ਜੋ ਕਿ ਅੱਗੇ ਤੋਂ ਅਸੀਂ ਤ- ਤਾਜ਼ਾ ਤੋੜ ਕੇ ਆਪਣਾ ਬਣਾ ਕੇ ਆਪਣੇ ਹੱਥੀਂ ਖਾਵਾਂਗੇ ਜੀ।
ਇੱਥੇ ਸਬਜ਼ੀ ਬੀਜੋਗੇ?
ਬਿਲਕੁਲ ਜੀ, ਬਿਲਕੁਲ
ਜੀ। ਕੀ ਲੱਗਦਾ ਕਦੋਂ ਤੱਕ ਇਹ ਹੱਲ ਹੋ ਜਾਊਗਾ? ਕਿਉਂਕਿ ਕਾਫੀ ਲੰਮਾ ਟਾਈਮ ਹੋ ਗਿਆ ਤੁਹਾਨੂੰ ਬੈਠੇ ਨੂੰ, ਤੇਈ ਚੌਵੀ ਦਿਨ ਦਿਨ ਦੇ ਲਗਭਗ ਹੋ ਗਏ ਨੇ।
ਇਹ ਸਾਡੀਆਂ ਹੱਕੀ ਮੰਗਾਂ ਜੀ। ਸਰਕਾਰ ਨੂੰ ਚਾਹੀਦਾ ਹੈ ਜੋ ਰਾਈਟ ਹੈ, ਸਵਾਮੀਨਾਥਨ ਦੀ ਜਿਹੜੀ ਰਿਪੋਰਟ ਇਹਨਾਂ ਤਿਆਰ ਕੀਤੀ ਉਹਨੂੰ ਜਲਦੀ ਤੋਂ ਜਲਦੀ ਲਾਗੂ ਕੀਤਾ ਜਾਵੇ। ਇਹ ਸਰਕਾਰਾਂ ਦੀ ਨਲਾਇਕੀ ਹੈ। ਸਾਡਾ ਜੋ ਇਹ ਮਸਲਾ ਦਿੱਲੀ ਦੇ ਨਾਲ, ਪਰ ਸਰਕਾਰਾਂ ਸਾਨੂੰ ਰਸਤੇ 'ਚ ਰੋਕ ਕੇ ਬੈਠੀਆਂ। ਰਸਤਾ ਅਸੀਂ ਕਿਸੇ ਦਾ ਰੋਕ ਨਹੀਂ ਸਕਦੇ ਤਾਂ, ਪਰ ਇਹਨਾਂ ਸਾਡਾ ਧੱਕੇ ਨਾਲ ਰਸਤਾ ਰੋਕਿਆ ਹੋਇਆ। ਅਸੀਂ ਬਿਲਕੁਲ ਰਸਤਾ ਬਲੋਕ ਨਹੀਂ ਕੀਤਾ, ਇਹ ਸਰਕਾਰਾਂ ਨੇ ਹੀ ਰਸਤਾ ਬਲੋਕ ਕੀਤਾ ਹੋਇਆ।
ਪਰਸੋਂ ਇੱਕ ਹਾਈ ਕੋਰਟ ਦੀ ਟਿੱਪਣੀ ਸੀ ਜਿਹੜੀ ਮੈਂ ਪੜ੍ਹ ਰਿਹਾ ਸੀ, ਅਖਬਾਰ ਦੇ ਵਿੱਚ ਖਬਰ ਵੀ ਲੱਗੀ ਏ। ਉਹ ਕਹਿੰਦੇ ਜਿਹੜੇ ਕਿਸਾਨ ਨੇ ਨਾ, ਇਹ ਬੱਚਿਆਂ ਨੂੰ ਅੱਗੇ ਕਰਕੇ ਨਾ ਹਥਿਆਰਾਂ ਜਿਹੜਾ ਉਹ ਪ੍ਰਦਰਸ਼ਨ ਕਰ ਰਹੇ ਨੇ, ਕਿ ਇਹ ਜੋ ਕਿ ਸਹੀ ਨਹੀਂ ਹੈਗਾ। ਕੀ ਕਹਿਣਾ ਚਾਹੋਗੇ?
ਤੁਸੀਂ ਦੇਖ ਸਕਦੇ ਹੋ ਬਿਲਕੁਲ, ਜਿਨ੍ਹਾਂ ਨੇ ਇਹੋ ਜਿਹੇ ਬਿਆਨ ਬੇਤੁਕਾ ਬਿਆਨ ਦਿੱਤਾ, ਉਹਨਾਂ ਨੂੰ ਨਾਲ ਲਿਆ ਕੇ ਇਕੱਲੀ ਇਕੱਲੀ ਟਰਾਲੀ ਦੀ ਚੈਕਿੰਗ ਆਪ ਜੀ ਕਰ ਸਕਦੇ ਸੀ। ਬਿਲਕੁਲ ਖਾਲੀ ਹੱਥੀਂ ਆ, ਨਾ ਕੋਈ ਹਥਿਆਰ ਹੈ, ਨਾ ਕੋਈ ਬੱਚਾ ਅੱਗੇ ਕੀਤਾ ਜਾਂਦਾ, ਸਗੋਂ ਬੱਚਿਆਂ ਨੂੰ ਅੱਗੇ ਜਾਣ ਤੋਂ ਰੋਕਿਆ ਜਾਂਦਾ। ਜੋ ਸਾਡੀ ਆਗੂਆਂ ਦਾ ਹੁਕਮ ਹੁੰਦਾ, ਉਸ ਤਰੀਕੇ ਨਾਲ ਅਸੀਂ ਅੱਗੇ ਚੱਲਦੇ ਹਾਂ, ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ। ਅਸੀਂ ਤਰਨਤਾਰਨ ਸਾਹਿਬ ਤੋਂ ਸਾਰੇ ਪੰਜਾਬ 'ਚੋਂ ਚੱਲ ਕੇ ਇੱਥੇ ਆ ਗਏ, ਸੂਈ ਜਿੰਨਾ ਨੁਕਸਾਨ ਨਹੀਂ ਹੋਇਆ ਇਹ, ਪਰ ਬਾਰਡਰ 'ਤੇ ਆਣ ਕੇ ਸਰਕਾਰਾਂ ਨੇ ਸਾਡੇ ਨਾਲ ਧੱਕਾ ਕੀਤਾ। ਅਸੀਂ ਅੱਗੇ ਜਾਣਾ ਚਾਹੁੰਦੇ ਪਰ ਸਾਡਾ ਰਸਤਾ ਨਜਾਇਜ਼ ਰੋਕਿਆ।